ਲਓ ਜੀ, ਇਹ ਆਪਾਂ ਬਣਾਏ ਹੈਗੇ, ਲਾਏ ਆ, ਪੁੱਠਾ ਪੌਂਚਾ ਲਾਇਆ। ਹਜੇ ਇੱਕ ਪਾਸੇ ਮੈਂ ਲਾਇਆ ਆ, ਦੂਜੇ ਪਾਸੇ ਮੈਂ ਹੈ ਨਾ ਹਜੇ ਲਾਉਣਾ। ਮੈਂ ਤੁਹਾਨੂੰ ਦਿਖਾ ਵੀ ਦਿੰਨੀ ਆ। ਇਹ ਦੇਖ ਲਓ, ਇਹ ਜਿਹੜੀ ਮੈਂ ਸਟਰੇਟ ਸਲਵਾਰ ਕੱਟੀ ਸੀ ਨਾ, ਉਹਦਾ ਹੀ ਹੈਗਾ। ਮੈਂ ਹਜੇ ਇੱਧਰਲੇ ਪਾਸੇ ਲਾਉਣਾ ਆ ਤੇ ਇੱਧਰਲੇ ਪਾਸੇ ਲਾ ਲਿਆ। ਇਹ ਲੈਸ ਜਿਹੜੀ ਆਹ ਵਾਲਾ ਆ ਨਾ, ਕਿਉਂਕਿ ਮੈਨੂੰ ਦੋ ਕੁ ਵਾਰੀ ਉਧੇੜਨੀ ਪੈ ਗਈ, ਤਾਂ ਕਰਕੇ ਇਦਾਂ ਦੀ ਹੋ ਗਈ ਆ। ਤੇ ਉੱਪਰਲੇ ਪਾਸੇ ਜਿਹੜੀ ਲੈਸ ਆ, ਬਿਲਕੁਲ ਸਫਾਈ ਨਾਲ ਲੱਗੀ ਆ। ਤੇ ਇਹ ਪੁੱਠਾ ਪੌਂਚਾ ਮੈਂ ਇਹਨੂੰ ਕਿਉਂ ਕਹਿੰਦੀ ਆ? ਕਿਉਂਕਿ ਜਦੋਂ ਆਪਾਂ ਸਿੱਧਾ ਪੌਂਚਾ ਉਹ ਹੁੰਦਾ ਜਿਹੜਾ ਆਪਾਂ ਬੁਕਰਮ ਜਿਹੜੀ ਆ ਫੋਲਡ ਕਰਕੇ ਆਪਾਂ ਅੰਦਰਲੇ ਪਾਸੇ ਲੈ ਜਾਂਦੇ ਆ। ਤੇ ਮੈਂ ਇੱਧਰਲੇ ਪਾਸੇ ਬਿਲਕੁਲ ਦੇਖ ਲਓ ਸਾਫ਼ ਰੱਖਿਆ ਆ, ਬਿਲਕੁਲ ਸਾਫ਼ ਆ। ਤੇ ਇਹ ਸਿੱਧੇ ਪਾਸੇ ਮੈਂ ਪੌਂਚਾ ਜਿਹੜਾ ਬੁਕਰਮ ਲਾਈ ਹੈਗੀ ਆ, ਤੇ ਇਹਨੂੰ ਮੈਂ ਤਾਂ ਇਹਨੂੰ ਕਹਿੰਦੀ ਆ ਵੀ ਇਹ ਹੈਗੇ ਪੁੱਠੇ ਪੌਂਚੇ। ਠੀਕ ਹੈ ਜੀ। ਹੁਣ ਤੁਸੀਂ ਇਹਦਾ ਕੋਈ ਗਲਤ ਮਤਲਬ ਨਾ ਕੱਢ ਲਿਓ। ਇਹ ਬਹੁਤ ਵਧੀਆ ਲੱਗਦੇ ਆ ਪੁੱਠੇ ਪੌਂਚੇ ਬਣੇ ਹੋਏ। ਮੈਂ ਤੁਹਾਨੂੰ ਦਿਖਾਉਂਗੀ ਹਜੇ ਮੈਂ ਇਹਦੇ ਵਿੱਚ ਉੱਤੇ, ਕਿਉਂਕਿ ਉਹਨਾਂ ਨੇ ਮੈਨੂੰ ਕਿਹਾ ਹੈਗਾ ਵੀ ਇੱਥੇ ਤੁਸੀਂ ਚਿੱਟੇ ਦੇ ਨਾਲ ਹੀ ਲੈਸ ਨਾਲ, ਚਿੱਟੇ ਧਾਗੇ ਨਾਲ ਜਿਹੜਾ ਵੀ ਕੰਮ ਕਰਨਾ ਆ, ਉਹ ਕਰਕੇ ਦੇਣਾ ਆ, ਕਿਉਂਕਿ ਉਹਨਾਂ ਨੇ ਮੈਨੂੰ ਦੱਸਿਆ ਵੀ ਚਿੱਟੇ ਜੈਂਪਰ ਦੇ ਨਾਲ ਹੀ ਮੈਂ ਪਾਉਣੀ ਆ। ਤੇ ਇੱਥੇ ਮੈਂ ਹੋਰ ਵੀ ਕੰਮ ਕਰਨਾ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਤੇ ਇਹ ਮੈਂ ਇਸ ਤਰ੍ਹਾਂ ਯਾਨੀ ਕਿ ਇਹਨੂੰ ਆਪਾਂ ਪੁੱਠੇ ਪੌਂਚੇ ਕਹਿੰਦੇ ਆ। ਇਹ ਹੈ ਜੀ ਪੁੱਠੇ ਪੌਂਚਿਆਂ ਵਾਲੀ ਸਲਵਾਰ। ਤੇ ਮੈਂ ਅੱਗੇ ਜਿਹੜੇ ਦੂਸਰੇ ਪੌਂਚੇ ਤੇ ਬੁਕਰਮ ਲਾਉਣੀ ਨੇ, ਮੈਂ ਤੁਹਾਨੂੰ ਦਿਖਾ ਦਿੰਨੀ ਆ ਵੀ ਮੈਂ ਕਿਸ ਤਰ੍ਹਾਂ ਪੁੱਠੇ ਪੌਂਚੇ ਜਿਹੜੇ ਆ ਬਣਾਏ ਹੈਗੇ ਆ, ਕਿੱਦਾਂ ਪੁੱਠੀ ਬੁਕਰਮ ਲਾਈ ਹੈਗੀ ਆ। ਠੀਕ ਹੈ ਜੀ। ਲਓ, ਮੈਂ ਇਸ ਤਰ੍ਹਾਂ ਨਾ ਦੋਨੇ ਪਾਸੇ ਕੱਪੜਾ ਬਿਲਕੁਲ ਬਰਾਬਰ ਬਰਾਬਰ ਰੱਖ ਕੇ ਜਿਹੜਾ ਆ ਮੈਂ ਇਹਨੂੰ ਬੁਕਰਮ ਜਿਹੜੀ ਆ ਇਹ ਮੈਂ ਕਰ ਲਈ ਆ। ਆਹ ਦੇਖੋ, ਪੈਰ ਪੈਰ ਦਾ ਕੱਪੜਾ ਜਿਹੜਾ ਆ ਮੈਂ ਨਾਲ ਰੱਖ ਲਿਆ ਆ, ਇੱਥੇ ਸਿਲਾਈ ਲੱਗਣੀ ਆ। ਤੇ ਇਸ ਤਰ੍ਹਾਂ ਕਰਕੇ ਮੈਂ ਜਿਹੜੀ ਇਹ ਆ ਬੁਕਰਮ ਲਾ ਲਈ ਆ ਦੋਨੇ ਪਾਸੇ ਕੱਪੜਾ ਲਾ ਕੇ। ਠੀਕ ਹੈ ਜੀ। ਤੇ ਮੈਂ ਹੁਣ ਲੈਸ ਲਾ ਕੇ ਵੀ ਤੁਹਾਨੂੰ ਦਿਖਾਉਂਦੀ ਆ। ਹਾਂਜੀ, ਲਓ ਮੈਂ ਤੁਹਾਨੂੰ ਦਿਖਾ ਦਿੰਦੀ ਆ। ਆਹ ਦੇਖੋ, ਪਹਿਲਾਂ ਤਾਂ ਮੈਂ ਇਹ ਸਿੱਧੇ ਪਾਸੇ ਨੂੰ ਆਹ ਵਾਲਾ ਜਿਹੜਾ ਫੋਲਡ ਕਰ ਲਿਆ ਹੈਗਾ ਆ ਪੌਂਚਾ। ਲਓ, ਤੁਹਾਨੂੰ ਇਸ ਤਰ੍ਹਾਂ ਕਰਕੇ ਦਿਖਾਨੀ ਆ। ਤੇ ਹੁਣ ਮੈਂ ਇਹਦੇ ਉੱਤੇ ਆਹ ਲੈਸ ਰੱਖੂੰਗੀ, ਫਿਰ ਇਹਦੇ ਉੱਤੇ ਮੈਂ ਆਹ ਬੁਕਰਮ ਵਾਲਾ ਜਿਹੜਾ ਆਪਾਂ ਬਣਾਇਆ ਹੋਇਆ, ਇਹਨੂੰ ਇਸ ਤਰ੍ਹਾਂ ਫੋਲਡ ਕਰ ਕਰਕੇ ਤੇ ਇਹਨੂੰ ਮੈਂ ਇਸ ਤਰ੍ਹਾਂ ਕਰਕੇ ਜਿਹੜਾ ਆ ਰੱਖ ਦੇਣਾ ਆ। ਠੀਕ ਹੈ। ਇਸ ਤਰ੍ਹਾਂ ਮੈਂ ਸਾਰੀ ਇਹ ਸਿਲਾਈ ਜਿਹੜੀ ਆ ਲਾ ਦੇਣੀ ਬਿਲਕੁਲ ਸਹੀ ਕਰ ਕਰਕੇ। ਫਿਰ ਬਾਅਦ ਵਿੱਚ ਇਹ ਸੀਨ ਜਿਹੜੀ ਆ ਮੈਂ ਉਧੇੜ ਦੇਣੀ ਆ ਸਾਰੀ। ਤੇ ਫਿਰ ਸਾਰਾ ਤੁਹਾਨੂੰ ਮੈਂ ਦਿਖਾਉਂਦੀ ਹੁਣ ਇਹ ਲਾ ਕੇ। ਠੀਕ ਹੈ ਜੀ। ਲਓ ਜੀ, ਲੈਸ ਇਹ ਲੱਗ ਗਈ ਆ, ਇੱਕ ਪਾਸੇ ਤਾਂ ਆਪਾਂ ਲਾ ਲਈ ਆ। ਹੁਣ ਇਹ ਕੱਚੀ ਸਿਲਾਈ ਜਿਹੜੀ ਸਾਰੀ ਆ, ਇਹ ਮੈਂ ਉਧੇੜ ਦੇਣੀ ਆ। ਇਹਦੇ ਵਿੱਚ ਕੋਈ ਵੀ ਹੈ ਨਾ, ਜਿੱਦਾਂ ਹੁਣ ਆ ਮੇਰੇ ਇੱਥੇ ਇੱਕ ਵਾਲ ਆਉਂਦਾ ਆ, ਮੈਂ ਕੱਚੀ ਸਿਲਾਈ ਦੇਣ ਤੋਂ ਬਾਅਦ ਜਦੋਂ ਮੈਂ ਇੱਧਰਲੇ ਪਾਸੇ ਲੈਸ ਲਾਉਣੀ ਆ, ਇਹ ਸਾਰਾ ਵਾਲ ਜਿਹੜਾ ਮੈਂ ਦੂਜੇ ਪਾਸੇ ਲੈ ਜਾਣਾ, ਤਾਂ ਜੋ ਪੌਂਚੇ ਤੇ ਐਨ ਸਫਾਈ ਆਈ ਜਾਵੇ। ਤੇ ਆਹ ਮੈਂ ਹੁਣ ਕੱਚੀ ਸਿਲਾਈ ਉਧੇੜ ਦੇਣੀ, ਫਿਰ ਇੱਥੇ ਲੈਸ ਲਾਉਣੀ ਆ ਤੇ ਉਹ ਵੀ ਤੁਹਾਨੂੰ ਦਿਖਾਉਂਦੀ ਆ।
ਲਓ ਜੀ, ਮੈਂ ਸਾਰੀ ਕੱਚੀ ਸਿਲਾਈ ਇਹ ਉਧੇੜ ਦਿੱਤੀ ਆ। ਹੁਣ ਮੈਂ ਇੱਧਰਲੇ ਪਾਸੇ ਵੀ ਹੈ ਨਾ ਇਹ ਲੱਗੀ ਆ ਲੈਸ ਲਾਉਣ। ਐਸੇ ਤਰ੍ਹਾਂ ਬਿਲਕੁਲ ਐਨ ਸਾਫ਼ ਤਰੀਕੇ ਦੇ ਨਾਲ ਲਾਉਣਾ, ਕਿਉਂਕਿ ਇਹ ਪੌਂਚਾ ਜਿਹੜਾ ਆ, ਇਹਨੂੰ ਤਾਂ ਹੀ ਪੁੱਠਾ ਪੌਂਚਾ ਕਿਹਾ ਜਾਂਦਾ। ਇਹਨੂੰ ਬਿਲਕੁਲ ਆਪਾਂ ਸਫਾਈ ਦੇ ਨਾਲ ਲਾਉਣਾ ਆ, ਤਾਂ ਜੋ ਇਹ ਪੁੱਠੇ ਪਾਸੇ ਪੌਂਚੇ ਦਾ ਜਿਹੜਾ ਇੱਧਰਲੇ ਪਾਸੇ ਆਉਣਾ ਆ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਾ, ਤੁਸੀਂ ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਤੇ ਮੈਂ ਹਜੇ ਇਸ ਸਲਵਾਰ 'ਤੇ ਹੋਰ ਵੀ ਕੰਮ ਬਹੁਤ ਕਰਨਾ ਹੈ ਤੇ ਮੈਂ ਤੁਹਾਨੂੰ ਦਿਖਾਉਂਗੀ। ਤੇ ਹੁਣ ਮੈਂ ਪਹਿਲਾਂ ਇੱਥੇ ਲੈਸ ਸਾਰੀ ਲਾ ਲਵਾਂ, ਸਾਰੀ ਸਿਲਾਈ ਜਿਹੜੀ ਇਹ ਮੈਂ ਪੱਕੀ ਕਰ ਲਵਾਂ, ਠੀਕ ਹੈ। ਇਹ ਸਾਰੀ ਸਿਲਾਈ ਮੈਂ ਲਾ ਲੈਂਦੀ ਹਾਂ। ਤੇ ਤੁਸੀਂ ਮੇਰੀ video ਨੂੰ ਚੱਲਦੀ ਚੱਲਦੀ ਨੂੰ ਨਾ ਲਾਈਕ ਕਰ ਦਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰ ਦਿਆ ਕਰੋ ਜੇ ਨਹੀਂ ਕੀਤਾ ਤਾਂ। ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਵੀ ਬੱਚੀਆਂ ਇਸ ਚੀਜ਼ ਦਾ ਫਾਇਦਾ ਲੈ ਸਕਣ। ਤੇ ਕਿਉਂਕਿ ਆਪਾਂ ਨੂੰ ਨਵੇਂ ਨਵੇਂ ਡਿਜਾਈਨ ਵੀ ਕੋਈ ਆਪਣੇ ਵਰਗੀਆਂ ਭੈਣਾਂ ਕੱਢਦੀਆਂ, ਇਹ ਪੁੱਠੇ ਪੌਂਚੇ ਕਦੇ ਵੀ ਕਿਸੇ ਨੇ ਨਹੀਂ ਬਣਾਏ ਹੋਣੇ, ਪਹਿਲੀ ਵਾਰੀ ਤੁਸੀਂ ਦੇਖੋਗੇ ਪੁੱਠੇ ਪੌਂਚੇ। ਤੇ ਅੱਗੇ ਮੈਂ ਤੁਹਾਨੂੰ ਪੂਰੇ ਤਿਆਰ ਕਰਕੇ ਦਿਖਾਉਂਦੀ ਹਾਂ। ਪਹਿਲਾਂ ਲੈਸ ਲਾ ਲਵਾਂ, ਫਿਰ ਸਾਰਾ ਡਿਜਾਈਨ ਪੂਰਾ ਕਰਕੇ ਫਿਰ ਬਾਅਦ 'ਚ ਹੀ ਦਿਖਾਉਂਗੀ, ਠੀਕ ਹੈ। ਲੈਸ ਲਾ ਕੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਲਓ ਜੀ, ਦੋਨਾਂ ਪੌਂਚਿਆਂ 'ਤੇ ਆਪਾਂ ਲੈਸ ਲਾ ਲਈ ਆ। ਹੁਣ ਮੈਂ ਉਹਨਾਂ ਨੂੰ ਸਾਰਾ ਇਹ 'ਤੇ ਕੰਮ ਕਰਕੇ ਉੱਪਰ ਵੀ ਇਹਦੇ ਡਿਜ਼ਾਈਨ ਪਾਉਣਾ ਹੈਗਾ ਆ, ਸਾਰਾ ਬਣਾ ਕੇ ਮੈਂ ਤੁਹਾਨੂੰ ਫੇਰ ਦਿਖਾਉਂਗੀ। ਨਹੀਂ ਤਾਂ ਜੇ ਮੈਂ ਸਾਰਾ ਦਿਖਾਉਣ ਲੱਗ ਗਈ ਤਾਂ video ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਇਹ ਸਾਰੇ ਆਪਾਂ ਜਿਹੜੇ ਵਾਲ ਵੂਲ ਜਿਹੇ ਆ ਨਾ, ਇਹ ਨਿਕਲ ਜਾਣੇ ਆ ਇੱਦਾਂ ਜਦੋਂ ਸਿਲਾਈ ਲਾਵਾਂਗੇ ਨਾ, ਵਿੱਚ ਥੋੜ੍ਹਾ ਥੋੜ੍ਹਾ ਕਰਕੇ ਇਹ ਜਿਹੜੇ ਆ ਜਾਣਗੇ। ਵੈਸੇ ਇੰਨਾ ਕੋਈ ਖਾਸ ਹੈ ਨਹੀਂ ਆ। ਤੇ ਦੇਖੋ ਤੁਸੀਂ ਸਲਵਾਰ ਇਹ ਕਿੰਨੀ ਸੋਹਣੀ ਬਣਦੀ ਹੈ ਪੁੱਠੇ ਪੌਂਚਿਆਂ ਵਾਲੀ। ਤੇ ਮੈਂ ਤੁਹਾਨੂੰ ਦਿਖਾਉਂਗੀ ਹੁਣ ਸਾਰੀ ਸਲਵਾਰ ਤਿਆਰ ਕਰਕੇ ਨਾ, ਰੈਡੀ ਕਰਕੇ। ਸਿਲਾਈ ਬਾਅਦ ਚ ਲਾਉਂਗੀ, ਇਹ ਵਾਲੀ ਜਿਹੜੀ ਇਹ ਸਿਲਾਈ ਹੈ ਨਾ, ਪੌਂਚੇ ਵਾਲੀ ਸਿਲਾਈ ਬਾਅਦ ਚ ਲਾਉਂਗੀ। ਪਹਿਲਾਂ ਤੁਹਾਨੂੰ ਐਨ ਪੂਰਾ ਇਹਦਾ ਡਿਜ਼ਾਈਨ ਬਣਾ ਕੇ ਉਹ ਦਿਖਾਉਂਗੀ, ਠੀਕ ਹੈ ਜੀ। ਤੁਸੀਂ ਮੇਰੀ video ਨੂੰ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ, ਪੁੱਠੇ ਪੌਂਚੇ ਜਿਹੜੇ ਮੈਂ ਕਿਹਾ ਸੀ ਤੁਹਾਨੂੰ, ਉਹ ਮੈਂ ਬਣਾ ਲਏ ਆ ਇਹ, ਪਰ ਮੈਂ ਹੁਣ ਅੱਜ ਦੂਜੇ ਦਿਨ ਸਵੇਰੇ ਉੱਠ ਕੇ ਬਣਾਏ ਆ। ਹੁਣ ਮੈਂ ਇਹਦੀ ਜਿਹੜੀ ਇਹ ਸਿਲਾਈ ਪੌਂਚੇ ਵਾਲੀ ਉਹ ਵੀ ਲਾ ਦੂੰਗੀ। ਤੇ ਇਸ ਤਰ੍ਹਾਂ ਕਰਕੇ ਨਾ ਤੁਸੀਂ ਕੋਈ ਵੀ ਆਪਣੇ ਪੌਂਚੇ ਜਿਹੜੇ ਆ ਬਣਾ ਸਕਦੇ। ਮੈਂ ਇਹ ਪੁੱਠੇ ਪੌਂਚੇ, ਇਹਨੂੰ ਕਹਿੰਦੇ ਆ ਪੁੱਠੇ ਪੌਂਚੇ, ਯਾਨੀ ਆਪਾਂ ਪੁੱਠੇ ਪਾਸੇ ਰੱਖ ਕੇ ਇਹਨੂੰ ਬਣਾਇਆ ਹੈਗਾ ਤੇ ਬੁਕਰਮ ਵੀ ਜਿਹੜੀ ਆਪਾਂ ਇੱਧਰ ਨੂੰ ਹੀ ਫੋਲਡ ਕੀਤੀ ਹੈਗੀ ਹੈ ਤੇ ਇਹਦੇ ਵਿੱਚ ਲੈਸ ਜਿਹੜੀ ਦੇ ਦਿੱਤੀ। ਤੇ ਇੱਧਰਲਾ ਜਿਹੜਾ ਪੁੱਠਾ ਪਾਸਾ ਆ, ਉਹ ਆਪਾਂ ਇਸ ਤਰ੍ਹਾਂ ਬਣਾ ਦਿੱਤਾ, ਨਾਲ ਦਾ ਧਾਗਾ ਇੱਧਰ ਲਾ ਦਿੱਤਾ। ਇੱਧਰ ਆਪਾਂ ਚਿੱਟਾ ਲਾਇਆ ਕਿਉਂਕਿ ਮੇਰੇ ਕਸਟਮਰ ਦੀ ਡਿਮਾਂਡ ਇਹੀ ਸੀ ਵੀ ਇਸ ਤਰ੍ਹਾਂ ਦੇ ਤੁਸੀਂ ਸਾਨੂੰ ਪੌਂਚੇ ਜਿਹੜੇ ਬਣਾ ਕੇ ਦਿਓ। ਉਹਨਾਂ ਨੇ ਉਹ ਮੇਰੇ ਨੀਲੇ ਸੂਟ ਜਿਹੜਾ ਮੈਂ ਤਿਆਰ ਕੀਤਾ ਨਾ, ਉਹਦੇ ਵੱਲ ਦੇਖ ਕੇ ਉਹਨਾਂ ਨੇ ਕਿਹਾ ਮੈਨੂੰ ਪੌਂਚੇ ਤੁਸੀਂ ਇੱਦਾਂ ਦੇ ਬਣਾ ਦਿਓ। ਮੈਂ ਸੇਮ ਹੀ ਮੈਂ ਕੀਤਾ, ਇਹੀ ਲੈਸ ਮੈਂ ਉੱਤੇ ਲਾਈ ਸੀ, ਇਹੀ ਲੈਸ ਇੱਥੇ ਲਾ ਦਿੱਤੀ ਆ। ਤੇ ਇਹਦੇ ਵਿੱਚ ਮੈਂ ਚਿੱਟੀ ਜਿਹੜੇ ਧਾਗੇ ਦੇ ਨਾਲ ਜਿਹੜਾ ਡਿਜ਼ਾਈਨ ਆ, ਇਸ ਤਰ੍ਹਾਂ ਆਪਾਂ ਪਾ ਦਿੱਤਾ ਆ। ਇਹਦੇ ਨਾਲ ਕੀ ਹੁੰਦਾ, ਆਪਾਂ ਜਦੋਂ ਕਸਟਮਰ ਦੇ ਕਹੇ ਅਨੁਸਾਰ ਕੰਮ ਕਰਦੇ ਹਾਂ, ਤੁਹਾਨੂੰ ਪਤਾ ਹੀ ਆ ਫਿਰ ਆਪਣਾ ਕੰਮ ਜਿਹੜਾ ਆ ਵੱਧ ਜਾਂਦਾ ਹੈਗਾ ਆ। ਤੇ ਇਹ ਸੀਗੀ ਸਟਰੇਟ ਸਲਵਾਰ, ਇਹਦੇ ਆਪਾਂ ਇੰਨੀਆਂ ਕੁ ਚੋਣਾਂ ਜਿਹੜੀਆਂ ਪਾਈਆਂ ਹੈਗੀਆਂ ਆ। ਇਹ ਜਿਹੜੀ ਚੋਣ ਆ, ਇਹ ਆਪਾਂ 4.5 ਤੋਂ 5 ਇੰਚ ਦੇ ਵਿੱਚ ਵਿੱਚ ਜਿਹੜੀ ਆ ਚੋਣਾਂ ਜਿਹੜੀ, ਮਤਲਬ ਕਿ ਇਹ ਜਿਹੜੀ ਸੈਂਟਰ ਵਾਲੀ ਚੋਣ ਆ ਨਾ, ਜਿੱਦਾਂ ਹੁਣ ਇਹਦਾ ਸੈਂਟਰ ਆ ਜਾਣਾ ਹੈਗਾ ਆਹ, ਪੌਂਚੇ ਦਾ ਸੈਂਟਰ ਜਿਹੜਾ ਆ ਇਹ ਕਰੀਜ਼ ਵਾਲਾ ਹੈਗਾ ਆ, ਠੀਕ ਆ। ਤੇ ਇਹਨੂੰ ਆਪਾਂ 5 ਇੰਚ ਦੇ ਵਿੱਚ ਵਿੱਚ, ਜਿੱਦਾਂ 4.5 5 ਇੰਚ ਦੇ ਵਿੱਚ ਲੈ ਆਂਦਾ, ਤੇ ਇਹ ਇੱਥੇ ਆ ਕੇ ਜਿੱਦਾਂ ਖਤਮ ਹੋ ਗਿਆ ਤੇ ਇੱਥੇ ਚੋਣਾਂ ਖਤਮ ਹੋ ਗਈਆਂ, ਠੀਕ ਹੈ। ਇਸੇ ਤਰ੍ਹਾਂ ਮੈਂ ਇੱਧਰ ਵੀ ਇੱਦਾਂ ਹੀ ਪਾਈਆਂ ਹੈਗੀਆਂ ਆ। ਜਦੋਂ 4.5 ਆਪਾਂ 5 ਇੰਚ ਦੇ ਵਿੱਚ ਵਿੱਚ ਚੋਣੇ ਪਾਉਂਦੇ ਆ ਸੈਂਟਰ ਵਾਲੀ, ਤੇ ਇਹਦੇ ਨਾਲ ਫਿਰ ਸਲਵਾਰ ਜਿਹੜੀ ਆ ਬਿਲਕੁਲ ਜਿਹੜੀ ਪੌਂਚੇ ਆ ਇਹਦੇ ਗੱਭੇ ਗੱਭੇ ਰਹਿਣਗੇ, ਇੱਧਰ ਉੱਧਰ ਨਾ ਵੀ ਕਦੇ ਐਂ ਨੂੰ ਬਾਹਰ ਨੂੰ ਜਾਂ ਅੰਦਰ ਨੂੰ ਪੌਂਚਾ ਜਿਹੜਾ ਉਹ ਨਹੀਂ ਹੁੰਦਾ ਹੈਗਾ। ਤੇ ਤੁਹਾਨੂੰ ਮੇਰਾ ਕੰਮ ਕਰਨ ਦਾ ਤਰੀਕਾ ਇਹ ਕਿੱਦਾਂ ਦਾ ਲੱਗਾ, ਵਧੀਆ ਲੱਗਿਆ, ਘਟੀਆ ਲੱਗਾ, ਜੋ ਵੀ ਲੱਗਾ ਤੁਹਾਨੂੰ ਹੈ ਨਾ, ਉਹ ਮੈਨੂੰ ਜ਼ਰੂਰ ਕਮੈਂਟਾਂ 'ਚ ਦੱਸਿਓ। ਤੇ ਤੁਹਾਨੂੰ ਮੇਰੇ ਪੌਂਚੇ ਬਣਾਏ ਹੋਏ ਕਿੱਦਾਂ ਦੇ ਲੱਗੇ ਮੈਨੂੰ ਇਹ ਵੀ ਜ਼ਰੂਰ ਦੱਸਿਓ। ਤੇ ਆਪਾਂ ਮਿਲਾਂਗੇ ਕਿਸੇ ਹੋਰ video ਦੇ ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।